ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਜਿਹੜੇ ਵੀਰ ਕਹਿੰਦੇ ਆਪਾਂ ਤੋਕੜ ਗੱਬਣ ਮੱਝ ਲੈਣੀ ਹੈ ਤੇ ਲੈਣੀ ਵੀ ਦੁੱਧ ਵਾਲੀ ਹੈ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਹਰਜਿੰਦਰ, ਪਿੰਡ ਕਾਨੇਕੇ ਤੇ ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆਂਗੇ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਵੀਰੇ ਚਾਹੇ ਦੂਜਾ ਮੰਨ ਲਓ ਸੂਈ, ਚਾਹੇ ਤੀਜਾ ਮੰਨ ਲਓ।
ਦੂਜਾ ਮੰਨ ਲਓ, ਤੀਜਾ ਮੰਨ ਲਓ ਦੋਸਤੋ, ਚੌਥਾ ਮੰਨ ਲਓ, ਵੀਰਾਂ ਨੇ ਮੱਝ ਹੈਗੀ ਹੈ ਖਰੀਦੀ ਤੇ ਵੀ ਆਪਣੇ ਹੁਣੇ ਹੁਣੀ ਦੇਖਦੇ ਦੇਖਦੇ ਸੌਦਾ ਹੋਇਆ। ਵੀਰਾਂ ਨੇ ਤੋਕੜ ਮੱਝ ਵਿੱਚ ਕੱਟੀ ਹੈ ਤੇ ਤਾਜੀ ਮੱਝ ਵੀਰਾਂ ਨੂੰ ਦਿੱਤੀ ਹੈ। ਤੇ ਵੀਰੇ ਕਿੰਨਾ ਦੁੱਧ ਆ ਤੇ ਕੈ ਮਹੀਨਿਆਂ ਦੀ ਗੱਭਣ ਹੈਗੀ?
ਹੁਣ ਦੁੱਧ ਵੀਰੇ 9 ਕਿਲੋ ਹੈ ਥੱਲੇ।
ਦੁੱਧ 9 ਕਿਲੋ ਹੈ।
4 ਮਹੀਨਿਆਂ ਦੀ ਗੱਭਣ।
4 ਮਹੀਨਿਆਂ ਦੀ ਗੱਭਣ, 9 ਕਿਲੋ ਦੁੱਧ, ਬੱਚਾ ਹੈ ਨਹੀਂ ਮਗਰ।
ਬੱਚਾ ਹੈ ਨਹੀਂ ਗਾ।
ਦੋਸਤੋ ਬੱਚਾ ਹੈ ਨਹੀਂ, 9 ਕਿਲੋ ਦੁੱਧ ਤੇ 4 ਮਹੀਨਿਆਂ ਦੀ ਚੈੱਕ ਪਾਸ ਕਨਫਰਮ। ਤੇ ਵੀਰੇ ਮਿਲਦੀ ਕਿਵੇਂ ਹੈ?
ਮਿਲਦੀ ਠੰਡੀ ਸੀਲ ਆ ਬਈ, ਥਾਪੀ ਮਾਰੋ ਬਹਿ ਜਾਓ ਥੱਲੇ।
ਥਾਪੀ ਮਾਰੋ ਦੋਸਤੋ, ਤਾਜ਼ੀਆਂ ਮੱਝਾਂ ਵਾਲਾ ਕੰਮ ਆ। ਵੀਰ ਕਹਿੰਦਾ ਥਾਪੀ ਮਾਰੋ ਬਹਿ ਜਾਓ ਥੱਲੇ, ਕੋਈ ਚਾਟ ਦੀ ਲੋੜ ਨਹੀਂ, ਚਾਟ ਪਾਉਣੀ ਹੋਈ ਪਾ ਸਕਦੇ ਹੋ, ਨਹੀਂ ਪਾਉਣੀ ਨਾ ਪਾ ਸਕਦੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਜਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਹਰਜਿੰਦਰ ਦਾ ਮੋਬਾਈਲ ਨੰਬਰ 7710779391। ਦੋਸਤੋ ਜਾਤ ਬਰੀਡ ਚੰਗੀ ਹੈ, ਲਿੱਸੀ ਲਿੱਸੀ ਹੈ, ਰੇਟ ਬਿਲਕੁਲ ਜੈਨੂਇਨ ਵਾਜਬ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ
ਘੱਟ ਸੇਵਾ ਚ ਹੋਈ ਹੈ ਬਈ ਮੈਂਸ, ਹੋਰ ਕੋਈ ਚੱਕਰ ਨਹੀਂ ਹੈ।
ਘੱਟ ਸੇਵਾ ਚੋਂ ਆਈ ਹੈ। ਵੀਰ ਕਹਿੰਦਾ ਰੇਟ ਬਿਲਕੁਲ ਜੈਨੂਇਨ ਹੋਊਗਾ, ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਵੀਰਾਂ ਦੇ ਘਰੇ ਦੋ ਟਾਈਮ ਚੋ ਕੇ ਦੋਸਤੋ ਲਿਜਾ ਸਕਦੇ ਹੋ, ਚੈੱਕ ਕਰਵਾ ਕੇ ਲਿਆ ਸਕਦੇ ਹੋਗੇ। ਵੀਰਾਂ ਦੀ ਚੈੱਕ ਕਰਵਾਈ ਹੋਈ ਹੈ, ਤੁਸੀਂ ਦੋਸਤੋ ਚੈੱਕ ਕਰਵਾ ਕੇ ਲਿਆ ਸਕਦੇ ਹੋ। ਚੰਗੀ ਸਮੀ ਮੰਨ ਲਓ ਵੀ ਜਾਤ ਬਰੀਡ ਵਾਲੀ ਝੋਟੀ ਹੈਗੀ, ਮੱਝ ਤੀਜਾ ਸੂਆ ਮੰਨ ਲਓ ਚਾਹੇ ਚੌਥਾ ਮੰਨ ਲਓ। ਦੇਖੋ ਵੀਰਾਂ ਨੇ ਖਰੀਦੀ ਹੈਗੀ, ਕੋਈ ਘਰ ਦੀ ਨਹੀਂ ਹੈਗੀ, ਵੀਰਾਂ ਦਾ ਵਪਾਰ ਦਾ ਕੰਮ ਆ। ਆਪਾਂ ਵੀਡੀਓ ਦੇ ਵਿੱਚ ਪਹਿਲਾਂ ਦੱਸਤਾ ਜਿਹੜੀਆਂ ਗੱਲਾਂ ਕਹਿਣ ਵਾਲੀਆਂ ਨੇਗੀਆਂ। ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋ। ਤੇ ਵੀਰੇ ਰੇਟ ਕੀ ਹੋਊਗਾ ਇਹਦਾ? ਹਰਜਿੰਦਰ ਬਾਜੋ ਜਾ।
ਰੇਟ ਵੀਰੇ 77,000 ਰੁਪਏ ਦੇ ਦਾਂਗੇ ਬਈ।
77 ਤਾਂ ਵੀਰੇ ਧੱਕਾ ਗਾ ਤੇ ਰੇਟ ਬਿਲਕੁਲ ਜੈਨੂਇਨ ਕਰਨਾ। ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਰੇਟ ਬਿਲਕੁਲ ਜੈਨੂਇਨ ਕਰਿਆ ਕਰੋ। ਕਿੰਨੇ ਦੀ ਹੋ ਜੂ? ਹਾਂ ਨਾ ਜੈਸ ਨੋ ਵਾਲਾ ਕੰਮ।
ਆ 75 ਦੀ ਦੇ ਦਾਂਗੇ ਵੀਰੇ।
70 ਦੇ ਘਰਾਂ 'ਚ ਹੋ ਜੂਗੀ?
ਮੌਕੇ ਤੇ ਕਰ ਲਾਂਗੇ ਸੌਦਾ ਹੁਣ।
ਦੋਸਤੋ 75 ਵੀਰ ਨੇ ਡਿਮਾਂਡ ਕੀਤੀ ਹੈ, ਡਿਮਾਂਡ ਕੋਈ ਫਿਕਸ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰ ਸਕਦੇ ਹੋਗੇ। 4 ਮਹੀਨਿਆਂ ਦੀ ਚੈੱਕ ਪਾਸ ਕਨਫਰਮ, 8 ਕਿਲੋ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਵੀਰਾਂ ਨੇ 9 ਕਿਲੋ ਦੱਸਿਆ ਹੈਗਾ।
ਠੰਡੀ ਸੀਲ ਵਾਲੀ।
ਚੰਗਾ ਕੱਦ ਕਾਠ ਆ ਦੋਸਤੋ, ਕੋਈ ਛੋਟੀ ਨਹੀਂ ਹੈਗੀ। ਸਿੰਗ ਸੰਗਾਰ ਦੀ ਵੀ ਸੋਹਣੀ ਆ, ਓਰੀਜਨਲ ਗੋਲ ਸਿੰਗ ਲੱਗਿਆ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੋਈ ਝੋਟੀ ਨੂੰ ਪਾਸਾ ਨਹੀਂ, ਕੋਈ ਆਸਾ ਨਹੀਂਗਾ। ਵੀਰਾਂ ਦੇ ਘਰੇ ਚੋ ਕੇ ਦੋ ਟਾਈਮ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।